ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੈਣ ਚੱਲੇ ਹਾਂ ਨਵੀਂ ਗੱਡੀ, ਤੇ ਆ ਆਪਾਂ ਉੱਥੇ ਛੱਡ ਆਵਾਂਗੇ ਤੇ ਨਵੀਂ ਲਿਆਵਾਂਗੇ। ਉੱਥੇ ਜਾ ਕੇ ਮਿਲਦੇ ਤੁਹਾਨੂੰ। ਮੇਰਾ ਸਾਥ ਦੇ ਰਹੇ ਨੇ ਜੋਬਨ ਤੇ ਗੁਰਸ਼ਾਨ। ਚਾਹ ਕਰੋ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚਲੋ ਉੱਥੇ ਜਾ ਕੇ ਮਿਲਦੇ ਤੁਹਾਨੂੰ।
ਆਹ
ਲਓ ਵੀ ਗੱਡੀ ਆਪਾਂ ਲਿਆਂਦੀ ਆ, ਦੇਖ ਲਓ ਪਿੱਛੇ ਸਹੀ ਆ,
ਸਹੀ ਆ।
ਪਿੱਛੇ ਅੱਡਾ ਵੀ ਦਿਖਾਤੀ ਮਾੜੀ ਪਿੱਛੋਂ ਵੀ ਸਹੀ ਆ ਨਾ। ਤੇ ਇਹ ਰੇਡੀਓ ਸਿਸਟਮ ਹਲੇ ਆਪਾਂ ਘਰੇ ਜਾ ਕੇ ਸੈੱਟ ਕਰਦੇ ਆ, ਪਤਾ ਨਹੀਂ ਆਪਾਂ ਨੂੰ ਹਲੇ। ਤੇ ਕਾਫੀ ਥੱਲੇ ਸੀਟ ਨੀਵੀਂ ਆ ਇਹਦੀ, ਤੇ ਉਹ ਦੂਜੀ ਗੱਡੀ ਦੀ ਉੱਚੀ ਸੀ, ਉਹ ਆਪਾਂ ਛੱਡਿਆ ਜੀ ਹੁਣ। ਤੇ ਵਧੀਆ ਚਲਾਉਣ ਨੂੰ ਸਟੀਅਰਿੰਗ ਵੀ ਪੂਰਾ ਮੋਰਬਿਦੋ ਆ, ਰਿਲੈਕਸ। ਤੇ ਬਾਕੀ ਏਸੀ ਚੱਲ ਰਿਹਾ ਹੁਣ, ਸਹੀ ਆ ਸਾਰਾ ਕੁਛ। ਤੇ ਪਿੱਛੋਂ ਵੀ ਸਹੀ ਆ ਨਾ।
ਸਹੀ ਆ।
ਹੂੰ, ਤੇ ਸਪੇਸ ਕਾਫੀ ਆ ਪਿੱਛੇ, ਡਿੱਗੀ ਵੀ ਵੱਡੀ ਆ। ਘਰੇ ਜਾ ਕੇ ਦਿਖਾਉਣੇ। ਚਲੋ ਚੱਲੀਏ ਘਰ ਨੂੰ।
ਸੀ।
ਆ ਪਿੱਛੇ ਫੜ ਲਾ ਫੋਨ। Andiamo?
Sì.
Navigation ਲਾਇਆ ਸਾਰਾ ਕੁਝ ਪਿੱਛੇ ਹੈਗਾ ਇਹਦੇ, ਹਨਾ?
Sì.
Back side camera ਵੀ ਚਲੋ ਸਹੀ ਭਾਈ। ਹੁਣ ਆਪਾਂ ਮਰਕਾਤੋ ਦਾ ਭਰਿਆ ਆ ਆਪਣਾ ਜਿਹੜਾ ਪਿੰਡ ਆ, ਤੇ ਉਹ ਦੱਸ ਰਿਹਾ।
Aia.
ਹਲੇ ਥੋੜੀ ਜਿਹੀ ਹੱਥ ਨਹੀਂ ਲੱਗੀ ਗੱਡੀ, ਹੌਲੀ ਹੌਲੀ ਜਾਂਦੇ ਹਾਂ। ਤੇ ਹੁਣ ਆਪਾਂ ਇੱਥੇ ਥੋੜਾ ਪੈਟਰੋਲ ਪਾਇਆ ਤੇ ਉੱਦਾਂ ਗੈਸ ਵੀ ਪੈਂਦੀ ਆ, ਉਹ ਗੈਸ ਕੱਲ੍ਹ ਨੂੰ ਦੇਖਾਂਗੇ ਆਪਾਂ। ਹੁਣ ਆਪਾਂ ਪੈਟਰੋਲ ਪਾ ਪਵਾ ਲਿਆ ਇਹ 'ਚ, ਹੁਣ ਪੈਟਰੋਲ ਤੇ ਆ, ਪਤਾ ਨਹੀਂ ਹੁਣ ਗੈਸ ਤੇ ਆ। ਆਟੋਮੈਟਿਕ ਗੈਸ ਤੇ ਹੋ ਜਾਂਦੀ ਆ। ਆਟੋ ਤੇ ਦੇਖਦੇ ਹਾਂ ਹੁਣ। ਜਦੋਂ ਆਪਾਂ ਗੱਡੀ ਦਾ ਗੇਅਰ ਨਹੀਂ ਪਾਉਂਦੇ, ਦੱਸ ਦਿੰਦੀ ਆ ਮੂਹਰੇ ਵੀ ਵੀ ਗੇਅਰ ਪਾਓ। ਆਹ ਪਤਾ ਨਹੀਂ ਕਾਹਦਾ ਹੁੰਦਾ ਨਕਸ਼ਾ। ਆਵਾਜ਼ ਤਾਂ ਸਹੀ ਹੈ ਨਾ ਗੱਡੀ ਦੀ?
ਯਾ, ਬਹੁਤ ਸਹੀ ਆ।
ਆ ਜਦੋਂ ਇੱਦਾਂ ਮੇਰੇ ਹਿਸਾਬ ਨਾਲ ਜਦੋਂ ਆਪਾਂ ਲੈ ਲਾ ਇੱਧਰ ਕਰਦੇ ਆ ਨਾ, ਉਦੋਂ ਵਾਇਰਲੈਸ।
ਹਾਂ
ਆ ਦੇਖੀ, ਆ ਦੇਖਿਆ,
ਹਾਂ ਹਾਂ
ਜਦੋਂ ਆਪਾਂ ਸਟੀਅਰਿੰਗ ਐਨ ਮੋੜਦੇ ਆ ਜਾਂ ਐਨ ਮੋੜਦੇ ਆ, ਉਹ ਉਹ ਚੀਜ਼ ਆ।
ਹਾਂ, ਓਕੇ।
ਇਹ ਬੰਦ ਵੀ ਹੋ ਜਾਂਦੀ, ਹੁਣ ਪਤਾ ਨਹੀਂ ਕਿੱਥੋਂ ਬੰਦ ਹੁੰਦੀ।
ਗੇੜਾ ਹੋਰ ਲੈ ਕੇ ਚੱਲੇ ਹਾਂ, ਮਾੜੇ ਜਿਹਾ ਦਿਖਾ ਦਈਏ।
Sì.
ਹੌਲੀ ਹੌਲੀ ਇਹਦਾ ਮਾੜੇ ਜਿਹੇ ਹਿਸਾਬ ਜਿਹਾ ਨਹੀਂ ਬੜਾ ਇੰਨਾ
ਹੂੰ।
ਫਲਾਟ ਜਿਹਾ ਨਾ ਜ਼ਿਆਦਾ ਕਰਕੇ। ਹੁਣ ਪਿਆ ਵੀਰ ਬਲੂਟੁੱਥ ਵੀ ਇਹਨਾਂ ਨੇ ਟੱਚ ਕਰ ਲਿਆ ਸੀ ਮੈਂ। ਇਹਨੂੰ ਵੀ ਉਹਨਾਂ ਦਾ
Tra novanta metri, andate a destra alla rotonda, prima uscita, strada provinciale centotrentotto, viale Giacomo Matteotti.
Hello. Hello.
Andate a destra alla rotonda, prima uscita.
ਸਹੀ ਆ।
ਵਧੀਆ ਵਧੀਆ, ਇੰਨੇ ਪੈਸੇ ਲਾਏ ਆ, ਬਹੁਤ ਸੋਹਣੇ।
ਲਓ ਵੀ ਹੁਣ ਇੱਥੇ ਖੜੇ ਸੀ ਆਪਾਂ, ਚੈੱਕ ਕਰ ਰਹੇ ਹਲੇ ਤਾਂ। ਤੇ ਪਿੱਛੋਂ ਡਿੱਗੀ ਵੀ ਦਿਖਾਉਣੇ ਤੁਹਾਨੂੰ।
Hey,
ਅਰੀਬੋ ਅਰੀਬੋ ਸਹੀ ਹੈ ਵੀ,
Say. Dude, Bubble, what's
ਡਿੱਗੀ ਵੀ ਖੁੱਲੀ ਆ ਪਿੱਛੋਂ। ਚਲੋ ਠੀਕ ਹੈ ਜੀ, ਹੁਣ ਟਾਈਮ ਵੀ ਕਾਫੀ ਹੋ ਗਿਆ ਤੇ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਚਲੋ ਗੱਡੀ ਮਿਲ ਗਈ ਆਪਾਂ ਨੂੰ ਤੇ ਪਰਮਾਤਮਾ ਦੀ ਕਿਰਪਾ ਹੋ ਗਈ ਆ। ਤੇ ਬਾਕੀ ਹੁਣ ਸ਼ਨੀਵਾਰ ਨੂੰ ਬਲੌਗ ਆਊਗਾ ਆਪਣਾ, ਤੇ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।